ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਹਾਂ ਆਪਾਂ ਲੈ ਕੇ ਨਵੀਂ ਵੀਡੀਓ। ਮੈਂ ਠੀਕ ਠਾਕ ਹਾਂ, I hope ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣ ਮੈਂ ਬੈਠੀ ਹਾਂ ਇੱਥੇ ਪਾਰਕ 'ਚ ਤੇ ਇੱਥੇ ਲੱਗਾ ਹੋਇਆ ਵਾ ਮੇਲਾ, ਕਾਫੀ ਭਾਰਾ ਲੱਗਾ ਆਪਣੇ ਇੱਥੇ ਪਾਰਕ 'ਚ ਤੇ ਚੈਂਤਰੋ ਦੇ ਵਿੱਚ। ਤੇ ਅੱਜ ਮੈਂ ਵੀ ਕੰਮ ਤੇ ਜਾਣ ਤੋਂ ਪਹਿਲਾਂ ਆ ਗਈ ਸੀਗੀ। ਮੈਂ ਕਿਹਾ ਚਲੋ ਮੈਂ ਵੀ ਦੇਖ ਲੂੰਗੀ ਥੋੜ੍ਹਾ ਜਿਹਾ ਨਾ। ਮੈਂ ਦੇਖ ਕੇ ਤੇ ਹੁਣ ਮੈਨੂੰ ਨਵੀਂ ਅਪਡੇਟ ਮਿਲੀ। ਵੈਸੇ ਤਾਂ ਮੈਂ ਉਹ ਅਲੱਗ ਵੀਡੀਓ ਬਣਾਈ ਸੀ ਮੇਲੇ ਦੀ, ਤੇ ਟਾਈਮ ਲੱਗਾ ਤਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਆਪਾਂ ਦਿਖਾਵਾਂਗੇ ਤੁਹਾਨੂੰ। ਤੇ ਫਿਰ ਮੈਨੂੰ ਇੱਥੇ ਬੈਠੇ ਨੂੰ ਫੋਨ ਆ ਗਿਆ ਪਹਿਲਾਂ ਤੇ ਅਪਡੇਟ ਮਿਲੀ, ਤੇ ਮੈਂ ਕਿਹਾ ਚਲੋ ਆਪਾਂ ਚਾਰਾਂ ਪੰਜਾਂ ਮਿੰਟਾਂ ਦੀ ਆਪਾਂ ਵੀਡੀਓ ਬਣਾ ਕੇ, ਘੱਟ ਹੀ ਮਿੰਟਾਂ ਦੀ, ਤੇ ਚਲ ਵੀਰਾਂ ਨਾਲ ਆਪਾਂ, ਮੈਂ ਕਿਹਾ ਭੈਣਾਂ ਨਾਲ ਸ਼ੇਅਰ ਕਰਦੇ ਹਾਂ। ਤੇ ਬਾਅਦ 'ਚ ਫਿਰ ਮੈਂ ਕੰਮ ਤੇ ਵੀ ਜਾਣਾ। ਜੇ ਤਾਂ ਮੇਥੋਂ ਹੁਣੇ ਅਪਲੋਡ ਹੋ ਗਈ ਇਹ ਵੀਡੀਓ ਤਾਂ ਮੈਂ ਹੁਣੇ ਅਪਲੋਡ ਕਰਕੇ ਪਾ ਦੂੰਗੀ, ਤੇ ਨਹੀਂ ਕੱਲ੍ਹ ਨੂੰ ਸੁਬਾਹ ਤੱਕ ਪਾਉਂਗੀ। ਹਾਂਜੀ, ਇਹ ਹੈਗੀ ਆ ਜੀ ਜਿਨ੍ਹਾਂ ਨੇ ਫੈਮਿਲੀ ਅਪੁਆਇੰਟਮੈਂਟਾਂ ਬਾਰੇ, ਜਿਹੜੇ ਵੀਰ ਭੈਣ ਨੇ, ਮਤਲਬ ਦੂਜਾ ਵੀਰਾਂ ਨੇ ਆਪਣੀ ਫੈਮਿਲੀ ਵਾਸਤੇ ਅਪੁਆਇੰਟਮੈਂਟਾਂ ਚੁੱਕਣੀਆਂ ਜਾਂ ਭੈਣਾਂ ਦੇ ਬਹੁਤ ਕਮੈਂਟ ਆਉਂਦੇ ਹੁੰਦੇ ਆ ਜੀ, ਫੈਮਿਲੀ ਅਪੁਆਇੰਟਮੈਂਟਾਂ ਕਦੋਂ ਖੁੱਲ੍ਹਣਗੀਆਂ। ਤੇ ਜਿਹੜੀਆਂ ਫੈਮਿਲੀ ਅਪੁਆਇੰਟਮੈਂਟਾਂ ਜੀ, ਉਹ ਚੌਦਾਂ ਤਰੀਕ ਤੋਂ ਬਾਅਦ ਆ ਜਿਹੜੀਆਂ ਉਹ ਖੁੱਲ੍ਹਣ ਜਾ ਰਹੀਆਂ ਵਾ। ਇੱਕ ਤਾਂ ਫੈਮਿਲੀ ਅਪੁਆਇੰਟਮੈਂਟਾਂ ਚੌਦਾਂ ਤਰੀਕ ਤੋਂ ਬਾਅਦ, ਤੇ ਇੱਕ ਜਿਹੜੇ ਵੀ ਵੀਰਾਂ ਦੇ Nula Osta ਦਾ ਟਾਈਮ ਨਿਕਲਣ ਵਾਲਾ, ਪੰਦਰਾਂ ਦਿਨ ਰਹਿ ਗਏ ਆ, ਤੇ ਉਹ ਆਪਦਾ ਮਤਲਬ ਸਿੱਧਾ ਜਾ ਕੇ ਅਪੁਆਇੰਟਮੈਂਟ ਚੁੱਕ ਸਕਦੇ ਆ। ਜਿਨ੍ਹਾਂ ਦਾ ਟਾਈਮ Nula Osta ਦਾ ਪੰਦਰਾਂ ਦਿਨ ਰਹਿ ਗਿਆ, ਉਹਨਾਂ ਨੂੰ ਪਹਿਲਾਂ ਅਪੁਆਇੰਟਮੈਂਟ ਨਹੀਂ ਮਿਲੇਗੀ ਕਿਸੇ ਵਜ੍ਹਾ ਦੇ ਕਾਰਨ, ਤੇ ਉਹ ਸਿਰਫ ਜਿਨ੍ਹਾਂ ਦੇ ਪੰਦਰਾਂ ਦਿਨ ਰਹਿ ਗਏ, ਹਾਂਜੀ, ਤੇ ਉਹ ਜਾ ਕੇ ਸਿੱਧੇ ਹੀ ਆਪਦੀ ਅਪੁਆਇੰਟਮੈਂਟ ਚੁੱਕ ਸਕਦੇ ਆ। ਉਹਨਾਂ ਨੂੰ ਮਤਲਬ ਸਿੱਧੇ ਜਾ ਸਕਦੇ ਆ ਅੰਬੈਸੀ 'ਚ, ਸਿੱਧੇ ਜਾ ਕੇ ਆਪਦੀ ਫਾਈਲ ਜਮ੍ਹਾਂ ਕਰਵਾ ਸਕਦੇ ਆ। ਤੇ ਹਾਂਜੀ, ਅੱਗੇ ਇੱਕ ਆਪਾਂ ਅਪੁਆਇੰਟਮੈਂਟਾਂ ਬਾਰੇ ਗੱਲ ਕਰਦੇ ਹਾਂ। ਤੇ ਬਾਕੀ ਜਿਹੜੇ ਹੁਣ ਵੀਰਾਂ ਦੇ ਨਵੇਂ Nula Osta ਨਿਕਲ ਰਹੇ ਆ, ਨੌ ਮਹੀਨੇ ਵਾਲੇ, ਸਾਲ ਵਾਲੇ, ਤੇ ਜਿਹੜੇ ਡੋਮੈਸਟਿਕ ਆ ਹਨਾ, ਉਹਨਾਂ ਦੇ ਕਮੈਂਟ ਹੁੰਦੇ ਆ ਜੀ ਵੀ ਕਿੰਨਾ ਅਪੁਆਇੰਟਮੈਂਟ ਵੀ ਕਦੋਂ ਤੱਕ ਦੀ ਮਿਲ ਰਹੀ ਆ। ਤੇ ਜਿਹੜੀ ਅੱਜ ਦੀ ਅਪਡੇਟ ਆ, ਨੌ ਸਤੰਬਰ ਤੱਕ ਜਿਹੜੀ ਅਪੁਆਇੰਟਮੈਂਟ ਆ ਪਹੁੰਚ ਚੁੱਕੀ ਆ। ਤੇ ਤਾਂ ਹੀ ਹੁਣ ਜਿਹੜੇ ਵੀ ਵੀਰਾਂ ਦੇ ਜਾਂ ਭੈਣਾਂ ਦੇ Nula Osta ਨਿਕਲ ਰਹੇ, ਉਹ ਆਪਣਾ ਜਲਦੀ ਜਲਦੀ Nula Osta ਲੈ ਕੇ ਤੇ ਆਪਦੀਆਂ ਅਪੁਆਇੰਟਮੈਂਟਾਂ ਚੁੱਕ ਲੈਣ, ਤਾਂ ਕਿ ਬਈ ਬਾਅਦ 'ਚ ਫਿਰ ਉਦੋਂ ਤੁਹਾਨੂੰ ਪਤਾ ਹੀ ਹੈ ਕੰਮ ਲੇਟ ਦੀ ਲੇਟ ਹੋਈ ਜਾਂਦਾ ਹੁੰਦਾ ਵਾ, ਤੇ ਫਿਰ ਬਾਅਦ 'ਚ ਮਿਲਦੀਆਂ ਨਹੀਂ ਗੀਆਂ, ਫਿਰ ਆਪਾਂ ਨੂੰ ਪੈਸੇ ਦੇ ਕੇ ਚੁਕਾਉਣੀਆਂ ਪੈਂਦੀਆਂ। ਫਿਰ ਕਈ ਵੀਰਾਂ ਭੈਣਾਂ ਦੇ Nula Osta ਨਿਕਲ ਜਾਂਦੇ ਆ, ਤੇ ਤਾਂ ਕਰਕੇ ਵੀ ਆਪਦਾ ਤੁਸੀਂ ਅਪੁਆਇੰਟਮੈਂਟ ਆਪਦਾ ਜਲਦੀ Nula Osta ਜਦੋਂ ਵੀ ਨਿਕਲਦਾ, ਆਪਦਾ Nula Osta ਲੈ ਕੇ, ਤੇ ਕਿਉਂਕਿ ਉਹ ਤੁਹਾਨੂੰ ਪਤਾ ਹੀ ਹੈ Nula Osta ਦੇ ਉੱਪਰ ਜਿਹੜਾ ਪ੍ਰੋਟੋਕਾਲ ਨੰਬਰ ਤੇ ਇੱਕ Nula Osta ਦੀ ਫੋਟੋ ਕਾਪੀ ਵੀ ਨਾਲ ਲੱਗਦੀ ਆ, ਤੇ ਫਿਰ ਅਪੁਆਇੰਟਮੈਂਟ ਆਪਾਂ ਨੂੰ ਮਿਲਦੀ ਆ ਤੇ ਤੁਸੀਂ ਚੁੱਕ ਸਕਦੇ ਆ। ਤੇ ਬਾਕੀ ਆਪਣੇ ਕਮੈਂਟ ਤਾਂ ਵੀਰਾਂ ਭੈਣਾਂ ਦੇ ਬਹੁਤ ਆਏ ਪਏ, ਉਹਦੇ 'ਤੇ ਆਪਾਂ ਸਪੈਸ਼ਲ ਫਿਰ ਵੀਡੀਓ ਬਣਾਵਾਂਗੇ, ਕਿਉਂਕਿ ਅੱਜ ਤੁਹਾਨੂੰ ਮੈਂ ਦੱਸਿਆ ਹੀ ਆ ਮੈਂ ਕੰਮ ਤੇ ਜਾਣਾ ਸੀਗਾ ਤੇ ਮੈਂ ਇੱਧਰ ਰੁਕ ਗਈ ਸੀਗੀ, ਤੇ ਫਿਰ ਮੈਨੂੰ ਵੀ ਮਤਲਬ ਫੋਨ ਆਇਆ ਅਪਡੇਟ ਦਾ। ਮੈਂ ਕਿਹਾ ਚਲੋ ਹੁਣ ਮੇਰੇ ਕੋਲ ਟਾਈਮ ਆ ਤੇ ਮੈਂ ਇੱਥੇ ਹੀ ਬੈਠ ਗਈ। ਫਿਰ ਮੈਂ ਕਿਹਾ ਚਲ ਆਪਾਂ ਇੱਥੇ ਦੋ ਚਾਰ ਮਿੰਟਾਂ ਦੀ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਹਾਂ, ਬਾਕੀ ਆਪਾਂ ਹਰੇਕ ਵੀਡੀਓ 'ਚ ਦੱਸਦੇ ਹਾਂ ਤੇ ਬਹੁਤ ਆਪਾਂ ਨੂੰ ਭੈਣਾਂ ਦੇ ਕਮੈਂਟ ਆ ਰਹੇ ਆ ਵੀ ਹਜੇ ਭੈਣਾਂ ਦਾ ਕੋਟਾ ਹੈਗਾ ਵਾ, ਪੇਪਰ ਭਰਾ ਸਕਦੇ ਆ, ਭੈਣਾਂ ਦਾ ਕੋਟਾ ਹੈਗਾ ਵਾ। ਹਾਂਜੀ, ਭੈਣਾਂ ਦਾ ਕੋਟਾ ਹਜੇ ਹੈਗਾ ਵਾ, ਜਦੋਂ ਖਤਮ ਹੋ ਗਿਆ ਆਪਾਂ ਉਦੋਂ ਵੀ ਤੁਹਾਨੂੰ ਦੱਸ ਦਾਂਗੇ। ਹੁਣ ਤੁਸੀਂ ਕਦੋਂ ਵੀ ਆਪਦੇ ਪੇਪਰ ਜਿਹੜੇ ਭੈਣਾਂ ਕੋਈ ਆਪਦਾ ਵਕੀਲ ਜਾਂ ਏਜੰਟ ਨਾਲ ਗੱਲ ਕਰਕੇ ਭੈਣਾਂ ਪੇਪਰ ਆ ਜਿਹੜੇ ਆਪਦੇ ਭਰਾ ਸਕਦੀਆਂ। ਤੇ ਪਰ ਡੋਮੈਸਟਿਕ ਪੇਪਰਾਂ ਦਾ ਕੋਟਾ ਘੱਟ ਸੀਗਾ ਕਰਕੇ ਹੈ ਨਾ, ਤੇ ਉਹਦੇ ਥੋੜ੍ਹੇ ਜਿਹੇ ਵੀ ਚਾਂਸ ਤੁਹਾਨੂੰ ਪਤਾ ਹੀ ਆ ਘੱਟ ਹੁੰਦੇ ਆ। ਤੇ ਜੇ ਤੁਸੀਂ ਮਤਲਬ ਉਸ 'ਚ ਨੌ ਮਹੀਨੇ ਵਾਲਿਆਂ ਨੂੰ ਤੇ ਜਾਂ ਜਿਹੜੇ ਨੌਨ ਸੀਜ਼ਨ ਪੇਪਰ ਸਾਲ ਵਾਲੇ ਆ ਤੇ ਤੁਸੀਂ ਉਹ ਭਰਵਾਓਗੇ ਤੇ ਚਲੋ ਉਹ ਬੈਟਰ ਆ। ਤੇ ਹਾਂ, ਜੇ ਕੋਈ ਤੁਹਾਡੇ ਡੋਮੈਸਟਿਕ ਪੇਪਰ ਵੀ ਭਰਦਾ ਵਾ ਤੇ ਵੀ ਨਿਕਲਣ ਦੇ ਚਾਂਸ ਹੈਗੇ ਆ ਤੇ ਭੈਣਾਂ ਉਹ ਵੀ ਭਰਵਾ ਸਕਦੀਆਂ। ਠੀਕ ਆ ਜੀ, ਇਹ ਸੀ ਜੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ। ਤੇ ਹੁਣ ਮੈਂ ਵੀ ਜਾਣਾ ਕੰਮ ਤੇ, ਤੇ ਮੇਰਾ ਹੋ ਗਿਆ ਟਾਈਮ, ਤੇ ਫਿਰ ਹੁਣ ਮੈਂ ਵੇਖਦੀ ਹਾਂ ਜੇ ਹੁਣ ਕੰਮ ਤੇ ਜਾ ਕੇ ਤੇ ਜੇ ਥੋੜ੍ਹਾ ਟਾਈਮ ਹੋਇਆ ਤਾਂ ਮੈਂ ਤੁਹਾਡੇ ਕੋਲ ਹੁਣੇ ਇਹ ਵੀਡੀਓ ਅਪਲੋਡ ਕਰਕੇ ਪਾ ਦੂੰਗੀ, ਤੇ ਨਹੀਂ ਫਿਰ ਕੱਲ੍ਹ ਨੂੰ ਸੁਬਾਹ ਹੀ ਆਊਗੀ। ਮਿਲਾਂਗੇ ਜੀ ਅਗਲੀ ਵੀਡੀਓ ਲੈ ਕੇ ਕੋਈ ਨਵੀਂ ਜਾਣਕਾਰੀ, ਨਵੀਂ ਅਪਡੇਟ। Bye bye.